ਅੱਜ 8 ਟਿਕਟਾਂ ਅਨਾਉਂਸ ਹੋਈਆਂ ਨੇ, 8 ਟਿਕਟਾਂ ਦੇ ਵਿੱਚੋਂ ਇੱਕ ਵੀ ਬੰਦਾ ਜਿਹੜਾ ਉਹ ਆਮ ਨਹੀਂ ਹੈਗਾ। ਕੈਂਡੀਡੇਟ ਇਹਨਾਂ ਨੇ ਕਾਂਗਰਸ ਚੋਂ ਕੱਲ ਪਰਸੋਂ ਹੀ ਲਿਆ, ਮਤਲਬ ਕੱਲ ਪਰਸੋਂ ਲੈ ਕੇ ਉਹਨੂੰ ਪਤਾ ਨਹੀਂ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋਤਾ, ਉਹ ਆਮ ਬਣ ਗਿਆ। ਇੱਕ ਦੂਜੀ ਪਾਰਟੀ ਤੇ ਆਰੋਪ ਲਾਉਂਦੇ ਨੇ ਕਿ ਪਾਰਟੀਆਂ ਬਦਲਦੇ ਨੇ ਜੀ, ਦਲ ਬਦਲਦੇ ਨੇ, ਤੇ ਆਪ ਜਿਹੜਾ ਆ ਜਾਂਦਾ ਉਹਦਾ welcome ਕਰਨ ਨੂੰ ਤਿਆਰ ਹੈ। ਤੇ aam aadmi party ਪਹਿਲਾਂ ਉਹਨਾਂ ਲੋਕਾਂ ਨੂੰ ਭੰਡਦੀ ਰਹੀ ਹੈ, ਉਹਨਾਂ ਦੇ ਖਿਲਾਫ ਇਹਨਾਂ ਦੇ ਕੈਂਡੀਡੇਟਾਂ ਨੇ ਇਲੈਕਸ਼ਨ ਲੜੀ ਹੈ, ਉਦੋਂ ਇਹਨਾਂ ਨੂੰ ਚੋਰ, ਡਾਕੂ, ਲੁਟੇਰੇ ਤੱਕ ਕਹਿੰਦੇ ਰਹੇ ਆ ਇਹ, ਤੇ ਅੱਜ ਉਹ ਲੁਟੇਰਿਆਂ ਦੇ ਵਿੱਚੋਂ ਦੋ ਤਾਂ ਮੈਨੂੰ ਲੱਗਦਾ ਕਾਂਗਰਸ ਚੋਂ ਆਇਆਂ ਨੂੰ ਟਿਕਟ ਦਿੱਤੀ ਹੈ। ਮੈਨੂੰ ਲੱਗਦਾ ਵੀ ਕਰਮਜੀਤ ਅਨਮੋਲ ਨੂੰ ਪੂਰੇ ਹਲਕਿਆਂ ਦਾ ਨਾਂ ਵੀ ਨਹੀਂ ਪਤਾ ਹੋਣਾ ਵਿਧਾਨ ਸਭਾ ਦੇ ਦਾ, ਪਿੰਡਾਂ ਦੀ ਤਾਂ ਗੱਲ ਛੱਡ ਦਈਏ। ਚਾਪਲੂਸੀ ਦੀ ਹੱਦ ਜਿਹੜੀ ਹੈ ਇਹਨਾਂ ਨੇ ਟੱਪਤੀ, ਇਹ ਤਾਂ ਜਮਾਂ ਹੀ ਉਹ ਰੁੱਸਣ ਰਸਾਉਣ ਵਾਲਾ ਦਾ ਸਿਸਟਮ ਹੀ ਬੰਦ ਕਰਤਾ। ਅਕਾਲੀਆਂ ਦੇ ਬੰਦੇ ਵੀ ਰੁੱਸ ਜਾਂਦੇ ਸੀ, ਕਾਂਗਰਸ ਦੇ ਬੰਦੇ ਵੀ ਰੁੱਸ ਜਾਂਦੇ ਸੀ ਜਦੋਂ ਕੋਈ ਟਿਕਟਾਂ ਟੁਕਟਾਂ ਦੀ ਗੱਲ ਹੁੰਦੀ ਸੀ। ਇਹਨਾਂ ਦਾ ਤਾਂ ਉਹ ਹਾਲਾਤ ਆ, ਜੇ ਤੁਸੀਂ ਪੁੱਛ ਵੀ ਲਿਆ ਕਹਿਣਗੇ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਹੈ ਆਪਾਂ MP ਆ ਬਸ। ਜਿਹੜਾ ਮੁੱਖ ਮੰਤਰੀ ਆਪਣੇ ਦਿੱਲੀ ਦੇ ਕਨਵੀਨਰ ਨੂੰ ਲੈ ਕੇ ਪੂਰੇ ਇੰਡੀਆ ਦੇ ਵਿੱਚ ਜਹਾਜ਼ ਤੇ ਤੁਰਿਆ ਫਿਰਦਾ ਤੇ ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਆਮ ਲੋਕਾਂ ਦਾ ਐ ਪਾਣੀ ਵਾਂਗੂ ਵਹਾਤਾ, ਉਹਨਾਂ ਨੂੰ ਕੀ ਫਰਕ ਪੈਂਦਾ ਜੇ ਜਿਮਣੀ ਵੀ ਹੋ ਜੂਗੀ। ਇਹ ਲੋਕ ਸੋਚਣਾ ਪਊ ਪੰਜਾਬ ਦੇ ਲੋਕਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਦੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਅੱਜ ਪਹਿਲੀ ਲਿਸਟ aam aadmi party ਨੇ ਲੋਕ ਸਭਾ ਉਮੀਦਵਾਰਾਂ ਦੀ ਐਲਾਨ ਕਰ ਦਿੱਤਾ ਹੈ। ਕਾਫੀ ਉਹਨਾਂ ਦੇ ਵਿੱਚੋਂ ਤਕਰੀਬਨ 5 ਤਾਂ ਮੰਤਰੀ ਨੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਤੇਜਿੰਦਰ ਸਿੰਘ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਬਿਲਕੁਲ।
ਪਹਿਲੀ ਅੱਜ ਲਿਸਟ ਜਾਰੀ ਕਰਤੀ aam aadmi party ਨੇ, ਆਪਦੇ ਮੰਤਰੀ ਹੀ ਮੈਦਾਨ 'ਚ ਉਤਾਰਤੇ, ਕਿਸ ਤਰ੍ਹਾਂ ਵੇਖਦੇ ਹੋ?
ਜਿੱਥੋਂ ਤੱਕ aam aadmi party ਦੀ ਗੱਲ ਹੈ, ਇਹਨੂੰ ਅਸੀਂ ਹੁਣ aam aadmi party ਕਹੀਏ, ਆਮ ਲੋਕਾਂ ਦੀ ਪਾਰਟੀ ਕਹੀਏ, ਇਹ ਤਾਂ ਇਹ ਗੱਲ ਬਿਲਕੁਲ ਜਾਇਜ਼ ਨਹੀਂ ਹੈਗੀ, ਕਿਉਂਕਿ ਅੱਜ ਜਿਹੜਾ ਕੁਝ ਕੀਤਾ, ਅੱਜ ਜਿਹੜੀ ਲਿਸਟ ਜਾਰੀ ਕੀਤੀ ਹੈ, ਉਸ ਤੋਂ ਦੇਖ ਕੇ ਤਾਂ ਉਹੀ ਰਵਾਇਤੀ ਪਾਰਟੀਆਂ ਵਾਲਾ ਜਿਹੜਾ ਸਿਸਟਮ ਹੈ ਉਹੀ ਲੱਗ ਰਿਹਾ। ਜਿਵੇਂ ਪਹਿਲਾਂ ਵਾਲੀਆਂ ਪਾਰਟੀਆਂ ਆਪਣੇ ਮੰਤਰੀਆਂ ਨੂੰ, ਆਪਣੇ ਐਮਐਲਏਆਂ ਨੂੰ ਮੈਦਾਨ ਦੇ ਵਿੱਚ ਲੈ ਕੇ ਆਉਂਦੀਆਂ ਸੀ, ਜਿਹੜੇ ਆਲਰੇਡੀ ਪਹਿਲਾਂ ਮੰਤਰੀ ਨੇ ਪੰਜਾਬ ਦੇ ਵਿੱਚ, ਮੰਤਰੀ ਪਦ ਉਹਨਾਂ ਕੋਲੇ ਨੇ, ਉਹ 5 ਸਾਲ ਜਿਹੜੀ ਟਰਮ ਉਹਨਾਂ ਦੀ ਹਜੇ ਉਹਨਾਂ ਚੋਂ ਲਗਭਗ 2.5-3 ਸਾਲ ਉਹਨਾਂ ਦੇ ਪਏ ਨੇ, ਤਾਂ ਉਹਨਾਂ ਲੋਕਾਂ ਨੂੰ ਦੁਬਾਰਾ MP ਦੀ ਟਿਕਟ ਦੇਣਾ ਮਿਡ ਦੇ ਵਿੱਚ ਜਾ ਕੇ, ਬਿਲਕੁਲ ਵਿਚਕਾਰ ਹਜੇ 2.5 ਸਾਲ ਜੇ ਉਧਰ ਵੀ ਆਪਾਂ ਦੇਖੀਏ ਤਾਂ ਬਹੁਤ ਵੱਡੀ ਗਲਤੀ ਜਿਹੜੀ aam aadmi party ਨੇ ਕੀਤੀ ਹੈ। ਦੂਜੀ ਗੱਲ, ਮੇਰੇ ਹਿਸਾਬ ਨਾਲ ਇਹਨਾਂ ਕੋਲ ਬਹੁਤ ਵੱਡਾ ਕੇਡਰ ਆ। ਇਹਨਾਂ ਨੂੰ ਜਿਹੜੇ ਕਹਿੰਦੇ ਰਹੇ ਕਿ ਆਮ ਲੋਕਾਂ ਦੇ ਵਿੱਚੋਂ ਅਸੀਂ ਟਿਕਟਾਂ ਦੇਣੀਆਂ, ਆਮ ਲੋਕਾਂ ਦੇ ਵਿੱਚੋਂ ਟਿਕਟਾਂ ਦਿੱਤੀਆਂ ਨੇ, ਅੱਜ 8 ਟਿਕਟਾਂ ਅਨਾਉਂਸ ਹੋਈਆਂ ਨੇ, 8 ਟਿਕਟਾਂ ਦੇ ਵਿੱਚੋਂ ਇੱਕ ਵੀ ਬੰਦਾ ਜਿਹੜਾ ਉਹ ਆਮ ਨਹੀਂ ਹੈਗਾ। ਉਹ ਪਹਿਲਾਂ ਪੰਜਾਬ ਦੇ ਲੋਕ ਉਹਨੂੰ ਜਿਤਾ ਕੇ ਵਿਧਾਨ ਸਭਾ 5 ਨੂੰ ਤਾਂ ਭੇਜ ਚੁੱਕੇ ਆ ਤੇ 5 ਮੰਤਰੀ ਆ, ਤੇ ਪੰਜਾਂ ਮੰਤਰੀਆਂ ਨੂੰ ਦੇਣ ਦੀ ਬਜਾਏ ਜਿਹੜੇ ਲੋਕ ਆਸ ਲਾਈ ਬੈਠੇ ਸੀ, ਉਮੀਦ ਸੀ ਜਿਨ੍ਹਾਂ ਨੂੰ ਕਿ ਜਿਹੜੇ 2012 ਵੇਲੇ ਦੇ ਦਰੀਆਂ ਚੱਕ ਚੱਕ ਕੇ ਵਿਛਾਉਂਦੇ ਰਹੇ ਆ, ਉਹਨਾਂ ਦੀਆਂ ਅੱਜ ਆਸ਼ਾਵਾਂ ਨੂੰ ਜਿਹੜਾ ਮਤਲਬ ਕਿਸੇ ਤਰ੍ਹਾਂ ਬਹੁਤ ਵੱਡੀ ਠੇਸ ਜਿਹੜੀ ਆ ਉਹਨਾਂ ਨੂੰ ਲੱਗੀ ਆ। ਇਸ ਤਰ੍ਹਾਂ ਦੀ ਉਮੀਦ aam aadmi party ਤੋਂ ਬਿਲਕੁਲ ਵੀ ਨਹੀਂ ਸੀਗੀ।
ਕੀ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਕਹਿੰਦੇ ਸੀ ਦਰੀਆਂ ਵਿਛਾਉਣ ਵਾਲੇ ਆਮ ਘਰਾਂ ਦੇ ਮੁੰਡਿਆਂ ਨੂੰ ਟਿਕਟਾਂ ਮਿਲਣਗੀਆਂ, ਕਾਫੀ ਤਾਂ ਨੌਜਵਾਨ ਲੱਗੇ ਹੋਏ ਸੀ ਮਿਹਨਤ ਕਰਨ ਦੇ।
ਦੇਖੋ, ਇਹਨਾਂ ਚੋਂ ਇੱਕ ਬੰਦਾ ਦੱਸ ਦਿਓ ਵੀ ਕਿਹੜਾ ਆਮ ਘਰ ਦਾ। ਖੁੱਡੀਆਂ ਸਾਹਿਬ ਮੰਤਰੀ ਨੇ, ਉਧਰੋਂ ਮੀਤ ਹੇਅਰ ਜੀ ਮੰਤਰੀ ਨੇ, ਉਹ ਵੀ ਚੰਗੇ ਘਰੋਂ ਨੇ, ਦੂਜੀ ਵਾਰ ਲਗਾਤਾਰ MLA ਜਿੱਤੇ ਨੇ, ਮੰਤਰੀ ਬਣ ਗਏ ਨੇ। ਕੁਲਦੀਪ ਧਾਲੀਵਾਲ, ਉਹ ਵੀ ਬਹੁਤ ਅਮਰੀਕਾ ਰਹਿ ਕੇ ਆਏ ਆ, ਬਹੁਤ ਵੱਡਾ ਮਤਲਬ ਉਹਨਾਂ ਦਾ ਬਹੁਤ ਕੁਝ ਉਹਨਾਂ ਕੋਲ ਹੈਗਾ। ਤੇ ਕਰਮਜੀਤ ਅਨਮੋਲ ਲਾ ਲਓ ਤੁਸੀਂ, ਉਹ ਇੱਕ ਕਾਮਯਾਬ ਕਲਾਕਾਰ ਹੈ, ਉਹਦੇ ਕੋਲੇ ਵੀ ਬਹੁਤ ਕੁਝ ਹੈਗਾ। ਤੇ ਜਿਹੜਾ ਮਰਜ਼ੀ ਕੈਂਡੀਡੇਟ ਚੱਕ ਲਓ ਤੁਸੀਂ ਇਹਨਾਂ ਦੇ ਵਿੱਚੋਂ, ਉਹ JP ਹੈ ਇੱਕ ਕੈਂਡੀਡੇਟ ਇਹਨਾਂ ਨੇ ਕਾਂਗਰਸ ਚੋਂ ਕੱਲ੍ਹ ਪਰਸੋਂ ਹੀ ਲਿਆ, ਮਤਲਬ ਕੱਲ੍ਹ ਪਰਸੋਂ ਲੈ ਕੇ ਉਹਨੂੰ ਪਤਾ ਨਹੀਂ ਕਿਹੜੇ ਵਾਸ਼ਿੰਗ ਪਾਊਡਰ ਨਾਲ ਧੋਤਾ, ਉਹ ਆਮ ਬਣ ਗਿਆ, ਆਮ ਇਮਾਨਦਾਰ ਬਣ ਗਿਆ। ਪਹਿਲਾਂ ਉਹ ਕਾਂਗਰਸ ਪਾਰਟੀਆਂ 'ਚੋਂ ਕਹੀ ਜਾਂਦੇ, ਭੰਡੀ ਜਾਂਦੇ ਆ, ਇੱਕ ਦੂਜੀ ਪਾਰਟੀ ਤੇ ਆਰੋਪ ਲਾਉਂਦੇ ਨੇ ਕਿ ਪਾਰਟੀਆਂ ਬਦਲਦੇ ਨੇ ਜੀ, ਦਲ ਬਦਲਦੇ ਨੇ, ਤੇ ਆਪ ਜਿਹੜਾ ਆ ਜਾਂਦਾ ਉਹਦਾ welcome ਕਰਨ ਨੂੰ ਤਿਆਰ ਹੈ। ਉਤੋਂ ਰਿੰਕੂ ਨੂੰ ਟਿਕਟ ਦਿੱਤੀ ਹੈ, ਪਹਿਲਾਂ ਵੀ ਉਹ ਕਾਂਗਰਸ ਦੇ ਵਿੱਚੋਂ ਆਇਆ। ਤੇ aam aadmi party ਪਹਿਲਾਂ ਉਹਨਾਂ ਲੋਕਾਂ ਨੂੰ ਭੰਡਦੀ ਰਹੀ ਹੈ, ਉਹਨਾਂ ਦੇ ਖਿਲਾਫ ਇਹਨਾਂ ਦੇ ਕੈਂਡੀਡੇਟਾਂ ਨੇ ਇਲੈਕਸ਼ਨ ਲੜੀ ਹੈ, ਉਦੋਂ ਇਹਨਾਂ ਨੂੰ ਚੋਰ, ਡਾਕੂ, ਲੁਟੇਰੇ ਤੱਕ ਕਹਿੰਦੇ ਰਹੇ ਆ ਇਹ। ਤੇ ਅੱਜ ਉਹ ਲੁਟੇਰਿਆਂ ਦੇ ਵਿੱਚੋਂ ਦੋ ਤਾਂ ਮੈਨੂੰ ਲੱਗਦਾ ਕਾਂਗਰਸ ਚੋਂ ਆਇਆਂ ਨੂੰ ਟਿਕਟ ਦਿੱਤੀ ਹੈ। CM ਸਾਹਿਬ ਤਾਂ ਰੋਜ਼ ਕਹਿੰਦੇ ਆ, ਜੇ ਕੋਈ ਮਤਲਬ ਤੰਜ ਕੱਸਦੇ ਨੇ, ਜਿਹੜਾ ਕੋਈ ਪਾਰਟੀ ਇੱਕ ਅੱਧੀ 'ਚ ਕਿਸੇ ਨੇ ਬਦਲ ਵੀ ਲਈ, ਉਹਦੇ ਤੇ ਤੰਜ ਕੱਸਦੇ ਰਹੇ ਆ। ਤੇ ਆਪ ਉਹਨਾਂ ਦੇ ਵਿੱਚੋਂ ਦੋ ਨੂੰ ਟਿਕਟ ਮਤਲਬ ਇਹਨਾਂ ਨੇ ਦਿੱਤੀ ਹੈ ਤੇ ਪੰਜ ਮੰਤਰੀਆਂ ਨੂੰ, ਸੱਤ, ਤੇ ਚੌਥਾ ਕਲਾਕਾਰ ਆ ਜਿਹੜਾ ਪੂਰਾ ਕਾਮਯਾਬ ਕਲਾਕਾਰ ਆ, ਜਿਹਦੇ ਕੋਲ ਸਭ ਕੁਝ ਹੈ ਰੱਬ ਦਾ ਦਿੱਤਾ, ਅੱਜ ਉਹਨੂੰ ਟਿਕਟ ਦਿੱਤੀ ਹੈ। ਉਹਨੇ ਫਰੀਦਕੋਟ ਹਲਕੇ ਦੇ ਵਿੱਚ ਇੱਕ ਦਿਨ ਵੀ ਨਹੀਂ ਵਿਚਰਿਆ ਹੋਣਾ ਉਹ ਜਾ ਕੇ। ਉਹਨੂੰ ਅੱਜ ਇੰਟਰਵਿਊਜ਼ ਦੇ ਵਿੱਚ ਵੀ ਕਰਮਜੀਤ ਅਨਮੋਲ, ਬਹੁਤ ਸਾਰੀਆਂ ਇੰਟਰਵਿਊ ਉਹਦੀਆਂ ਹੋਈਆਂ, ਉਹਨਾਂ 'ਚ ਵੀ ਕਹਿ ਰਿਹਾ ਕਿ ਮੈਨੂੰ ਆਸ ਸੀ, ਮੈਨੂੰ ਕਿਹਾ ਸੀ ਕਿ ਤੈਨੂੰ ਸੰਗਰੂਰ ਤੋਂ ਲੜਾਵਾਂਗੇ, ਤੇ ਉਹਨੂੰ ਲੜਾਇਆ ਕਿੱਥੇ ਜਾ ਕੇ? ਫਰੀਦਕੋਟ। ਫਰੀਦਕੋਟ ਦੇ ਹਲਕੇ ਦੇ ਜਿੰਨੇ ਵਿਧਾਨ ਸਭਾ ਹਲਕੇ ਪੈਂਦੇ ਆ ਨਾ, ਲੋਕ ਸਭਾ ਦੇ ਵਿੱਚ 9 ਵਿਧਾਨ ਸਭਾ ਹਲਕੇ ਨੇ ਫਰੀਦਕੋਟ ਦੇ ਵਿੱਚ, ਮੈਨੂੰ ਲੱਗਦਾ ਵੀ ਕਰਮਜੀਤ ਅਨਮੋਲ ਨੂੰ ਪੂਰੇ ਹਲਕਿਆਂ ਦਾ ਨਾਂ ਵੀ ਨਹੀਂ ਪਤਾ ਹੋਣਾ ਵਿਧਾਨ ਸਭਾ ਦੇ ਦਾ, ਪਿੰਡਾਂ ਦੀ ਤਾਂ ਗੱਲ ਛੱਡ ਦਈਏ। ਇਹ ਹਾਲਾਤ ਜਿਹੜੇ ਨੇ aam aadmi party ਦੇ ਨੇ। ਪੈਰਾਸ਼ੂਟ ਰਾਹੀਂ ਜਿਹੜੇ ਇਹ ਕਹਿੰਦੇ ਸੀ ਨਾ ਪੈਰਾਸ਼ੂਟ ਰਾਹੀਂ ਉਮੀਦਵਾਰ ਉਤਾਰਦੇ ਆ, ਤੇ ਅੱਜ ਇਹਨਾਂ ਨੇ ਵੀ ਪੈਰਾਸ਼ੂਟ ਰਾਹੀਂ JP ਤਾਰਤਾ ਫਤਿਹਗੜ੍ਹ ਸਾਹਿਬ ਤੋਂ, ਪੈਰਾਸ਼ੂਟ ਰਾਹੀਂ ਕਰਮਜੀਤ ਅਨਮੋਲ ਤਾਰਤਾ ਫਰੀਦਕੋਟ ਲਿਆ ਕੇ। ਤੇ ਹਜੇ ਤਾਂ ਮੈਨੂੰ ਲੱਗਦਾ 5 ਸੀਟਾਂ ਹੋਰ ਅਨਾਉਂਸ ਹੋਣੀਆਂ, ਉਹਨਾਂ 'ਚ ਵੀ ਇਹ ਮੈਨੂੰ ਲੱਗਦਾ ਇਹਨਾਂ ਨੂੰ ਲੱਭ ਨਹੀਂ ਰਹੇ, ਉੱਥੇ ਵੀ ਪੈਰਾਸ਼ੂਟ ਰਾਹੀਂ ਕੋਈ ਉਤਾਰਨ ਦੀ ਕੋਸ਼ਿਸ਼ ਕਰਨਗੇ।
ਬਿਲਕੁਲ, ਇੱਕ ਗੱਲ ਆਪਾਂ ਹੋਰ ਨੋਟ ਕਰੀਏ, ਜੇ ਮੰਨ ਕੇ ਚੱਲੋ ਕੋਈ ਸੀਟਾਂ ਕੱਢ ਜਾਂਦੇ ਨੇ ਮੰਤਰੀ ਇਹ, ਤਾਂ ਫਿਰ ਇਹ ਲੱਗਦਾ ਨਹੀਂ ਕਿ ਆਮ ਘਰਾਂ ਤੇ ਫਿਰ ਆਮ ਜਿਹੜਾ ਹੈਗਾ ਬੋਝ ਪਊਗਾ, ਦੂਰੀ ਵਾਰ ਬਾਈ ਇਲੈਕਸ਼ਨ ਹੋਊਗੀ?
ਦੇਖੋ, ਬੋਝ ਦੀ ਗੱਲ ਤਾਂ ਨਾ ਇੱਕ ਮਤਲਬ ਸੁਣਨ 'ਚ ਸੁਣਾਉਣ 'ਚ ਜਿਹੜੀ ਆ ਉਹ ਵਧੀਆ ਲੱਗਦੀ ਆ। ਬੋਝ ਬੂਝ ਦਾ ਇਹਨਾਂ ਨੂੰ ਕੋਈ ਚਿੰਤਾ ਨਹੀਂ। ਪਹਿਲਾਂ ਆਪਾਂ ਕਹਿੰਦੇ ਹੁੰਦੇ ਸੀ ਅਕਾਲੀਆਂ ਦੀ ਸਰਕਾਰ ਰਹੀ ਵੀ ਇਹਨਾਂ ਨੂੰ ਆਮ ਲੋਕਾਂ ਦੀ ਕਿੰਨਾ ਮਰਜ਼ੀ ਬੋਝ ਪਈ ਜਾਵੇ, ਕੋਈ ਚਿੰਤਾ ਨਹੀਂ। ਫਿਰ ਕਾਂਗਰਸ ਦੀ ਰਹੀ, ਆਪਾਂ ਕਹਿੰਦੇ ਆ ਵੀ ਉਹਨਾਂ ਨੂੰ ਵੀ ਕੋਈ ਚਿੰਤਾ ਨਹੀਂ ਸੀ, ਇਹਨਾਂ ਨੂੰ ਵੀ ਕੋਈ ਚਿੰਤਾ ਨਹੀਂ। ਹੁਣ ਪੰਜ ਮੰਤਰੀ ਨੇ, ਮੰਨ ਲਓ ਜੇ ਕਿ ਲੋਕ ਪੰਜਾਂ ਨੂੰ ਜਿਤਾ ਦਿੰਦੇ ਨੇ, ਹਜੇ ਐ ਨਹੀਂ ਪਤਾ ਦੋ ਤਿੰਨ ਨੂੰ ਹੋਰ ਇਹਨਾਂ ਦੇ ਐਮਐਲਏ ਨੂੰ ਟਿਕਟ ਦੇਣ ਇਹ, ਤੇ ਜੇ ਸਾਰੇ ਹੀ ਜਿੱਤ ਗਏ ਮੰਨ ਲਓ, ਜਾਂ ਦੋ ਜਿੱਤ ਗਏ, ਚਾਰ ਜਿੱਤ ਗਏ, ਸਾਰੇ ਜਿੱਤ ਗਏ, ਜੇ ਇਹ 8-10 ਨੂੰ ਟਿਕਟਾਂ, 8 ਨੂੰ ਟਿਕਟਾਂ ਦੇ ਦਿੰਦੇ ਆ, 9 ਨੂੰ ਦੇ ਦਿੰਦੇ ਆ, ਜੇ ਜਿੱਤ ਜਾਂਦੇ ਆ ਤੇ ਜਿੱਤ ਕੇ ਉਹ ਇੱਕ ਜਾਂ ਤਾਂ ਐਮਐਲਏ ਰਹਿ ਸਕਦੇ ਆ ਤੇ ਜਾਂ ਐਮਪੀ ਰਹਿ ਸਕਦੇ। ਇੱਕ ਜਗ੍ਹਾ ਤੋਂ ਉਹਨਾਂ ਨੂੰ ਅਸਤੀਫਾ ਦੇਣਾ ਪਊ। ਮੰਨ ਲਓ 8 ਸੀਟਾਂ ਦਿੰਦੇ ਆ ਇਹ ਆਪਦੇ ਐਮਐਲਏਆਂ ਨੂੰ, ਮੰਤਰੀਆਂ ਨੂੰ, ਪੰਜ ਨੂੰ ਤਾਂ ਦੇਤੀਆਂ, ਜੇ ਤਿੰਨ ਨੂੰ ਹੋਰ ਦੇਤੀਆਂ, 8 ਨੂੰ ਦੇ ਦਿੰਦੇ ਆ ਤੇ ਅੱਠੇ ਜਿੱਤ ਗਏ, ਅੱਠਾਂ ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਉਹਨਾਂ ਨੂੰ ਅਸਤੀਫਾ ਦੇਣਾ ਪਊ। ਅਸਤੀਫਾ ਦੇ ਕੇ ਉੱਥੇ ਜਿਮਨੀ ਇਲੈਕਸ਼ਨ ਹੋਊਗੀ ਤੇ ਉਹ ਬੋਝ ਜਿਹੜਾ ਆਮ ਲੋਕਾਂ ਤੇ ਪਊਗਾ। ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਮੁੱਖ ਮੰਤਰੀ ਨੂੰ ਜਹਾਜ਼ਾਂ ਦੀ ਗੱਲ ਕਰਦਾ ਸੀ ਕਿ ਜਹਾਜ਼ਾਂ ਤੇ ਉੱਡਦੇ ਰਹਿੰਦੇ ਆ, ਸਰਕਾਰਾਂ ਬਣਾ ਕੇ ਮੁੱਖ ਮੰਤਰੀ ਜਹਾਜ਼ਾਂ ਤੇ ਹੀ ਰਹਿੰਦੇ ਆ, ਤੇ ਜਿਹੜਾ ਬੋਝ ਆਮ ਲੋਕਾਂ ਤੇ ਪੈਂਦਾ ਹੈ, ਜਿਹੜਾ ਮੁੱਖ ਮੰਤਰੀ ਆਪਣੇ ਦਿੱਲੀ ਦੇ ਕਨਵੀਨਰ ਨੂੰ ਲੈ ਕੇ ਪੂਰੇ ਇੰਡੀਆ ਦੇ ਵਿੱਚ ਜਹਾਜ਼ ਤੇ ਤੁਰਿਆ ਫਿਰਦਾ ਤੇ ਕਰੋੜਾਂ ਰੁਪਈਆ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਆਮ ਲੋਕਾਂ ਦਾ ਐ ਪਾਣੀ ਵਾਂਗੂ ਵਹਾਤਾ, ਉਹਨਾਂ ਨੂੰ ਕੀ ਫਰਕ ਪੈਂਦਾ ਜੇ ਜਿਮਣੀ ਵੀ ਹੋ ਜੂਗੀ? ਇਹ ਲੋਕ ਸੋਚਣਾ ਪਊ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਮੰਤਰੀ ਨੇ ਉਹਨਾਂ ਨੂੰ ਜਾਂ ਤਾਂ ਮੰਤਰੀ ਰਹਿਣ ਦਿਓ, ਉਹਨਾਂ ਨੂੰ ਖੁੱਡੇ ਲਾਈਨ ਲਾਓ ਤੇ ਅਹਿਸਾਸ ਹੋਵੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਕਿਸੇ ਵੀ ਪਾਰਟੀ ਨੂੰ ਕਿ ਜਿਹੜਾ ਸਿਟਿੰਗ ਐਮਐਲਏ ਆ ਉਸ ਨੂੰ, ਜਿਹੜਾ ਸਿਟਿੰਗ ਮੰਤਰੀ ਹੈ ਉਹਦੀ ਜੇ ਉਹਦੀ ਡਿਊਟੀ ਲਾਈ ਹੈ ਨਾ ਲੋਕਾਂ ਨੇ ਐਮਐਲਏ ਬਣਾ ਕੇ, ਤੇ ਤੁਸੀਂ ਡਿਊਟੀ ਲਾਈ ਹੈ ਮੰਤਰੀ ਬਣਾ ਕੇ, ਤਾਂ ਉਹਨੂੰ ਉਹ ਕੰਮ ਕਰਨ ਦਿਓ। ਟਿਕਟਾਂ ਦੇਣ ਨੂੰ ਤਾਂ ਇਹਨਾਂ ਕੋਲੇ ਬਹੁਤ ਸਾਰੇ ਚਿਹਰੇ ਨੇ, ਆਮ ਚਿਹਰੇ ਜਿਹੜੇ ਇੱਥੋਂ ਬਠਿੰਡੇ ਤੋਂ, ਹੁਣ ਜੇ ਨਾਂ ਲੈਣ ਲੱਗ ਜਾਂ ਮੈਂ 10-15 ਨੂੰ ਤਾਂ ਮੈਂ ਜਾਣਦਾ ਜਿਹੜੇ ਲਾਈਨ 'ਚ ਸੀਗੇ ਵਿਚਾਰੇ, ਜਿਹੜੇ 2012 ਵੇਲੇ ਦੇ ਲੱਗੇ ਹੋਏ ਆ ਕਿ ਬਠਿੰਡੇ ਤੋਂ ਅਸੀਂ ਚੋਣ ਲੜਾਂਗੇ। ਤਾਂ ਮੈਂ ਕਹਿੰਦਾ ਰਹਿੰਦਾ ਸੀ ਉਹਨਾਂ ਨੂੰ ਕਿ ਮੈਂ ਕਿਹਾ ਹੋਰ ਹੀ ਸੱਪ, ਹੋਰ ਹੀ ਸੱਪ ਨਿਕਲੂਗਾ। ਅੱਜ ਹੋਰ ਹੀ ਸੱਪ ਕੱਢਤਾ ਕਿ ਬਣੇ ਬਣਾਏ ਮੰਤਰੀ ਜਿਹੜੇ ਸੀਗੇ ਕੰਮ ਕਰ ਰਹੇ ਸੀ ਆਪਦੇ ਮਹਿਕਮਿਆਂ ਦੇ ਵਿੱਚ, ਹੁਣ ਉਹ 4-5 ਮਹੀਨੇ ਲਗਾਤਾਰ ਇਸ ਕੰਮ ਤੇ ਹੋ ਜਾਣਗੇ, ਐਮਪੀ ਦੀਆਂ ਇਲੈਕਸ਼ਨਾਂ ਤੇ ਹੋ ਜਾਣਗੇ। ਇਹ ਕੋਈ ਆਮ ਲੋਕਾਂ ਨੂੰ ਉਹ ਮਰਨ ਖਪਣ, ਨਾ ਤਾਂ ਪਹਿਲਾਂ ਵਾਲਿਆਂ ਨੂੰ ਫਰਕ ਪਿਆ ਅਕਾਲੀਆਂ ਨੂੰ, ਨਾ ਕਾਂਗਰਸੀਆਂ ਨੂੰ ਫਰਕ ਪਿਆ ਤੇ ਨਾ ਹੀ ਭਗਵੰਤ ਮਾਨ ਨੂੰ ਫਰਕ ਪੈਣਾ। ਆਮ ਲੋਕ ਕਿੱਥੇ ਹੈ, ਖੂਹ 'ਚ ਹੈ, ਕਿੱਥੇ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਇੱਕ ਗੱਲ ਹੋਰ ਵੀ ਹੈ, ਜਿਹੜੇ ਬੜੇ ਚੇਅਰਮੈਨ ਸੀ ਉਹਨਾਂ ਨੇ ਬੜੇ ਆਪਦੇ ਜਿਹੜੇ ਪੋਸਟਰ ਪੰਫਲੇਟ ਲਾਏ ਸੀ ਕਿ ਹਲਕਾ ਲੋਕ ਸਭਾ ਤੋਂ, ਉਹਨਾਂ ਦੇ ਮਨਾਂ ਤੇ ਕੀ ਬੀਤਦੀ ਹੋਊਗੀ ਹੁਣ?
ਉਹਨਾਂ ਨੂੰ ਕਹਿੰਦੇ ਹੁੰਦੇ ਜਿਵੇਂ ਲੋਲੀਪੌਪ ਦਿੱਤੇ ਹੋਏ ਸੀ ਸਾਰਿਆਂ ਨੂੰ, ਉਹ ਲੱਖਾਂ ਰੁਪਈਆ ਕਿਸੇ ਨੇ ਪੋਸਟਰਾਂ ਤੇ ਲਾਤਾ, ਕਿਸੇ ਨੇ ਫਲੈਕਸਾਂ ਤੇ ਲਾਤਾ, ਥੱਲੇ ਲਿਖਤਾ ਲੋਕ ਸਭਾ ਹਲਕਾ ਫਲਾਨਾ। ਤਾਂ ਅੱਜ ਉਹਨਾਂ ਦਾ ਦਿਲ ਪੁੱਛਿਆ ਲੋੜੀ ਦਾ ਉਹ। ਪਹਿਲਾਂ ਤਾਂ ਉਹਨਾਂ ਨੂੰ ਐਮਐਲਏ ਦੀ ਟਿਕਟ ਨਹੀਂ ਦਿੱਤੀ। ਪਹਿਲਾਂ ਤਾਂ ਉਹ ਬਹੁਤ ਸਾਰੇ ਨੇ, ਹੁਣ ਕਿਹਦਾ ਕਿਹਦਾ ਨਾਂ ਲਈਏ। ਪਹਿਲਾਂ ਤਾਂ ਉਹ ਉਹਨਾਂ ਨੂੰ ਕਹਿੰਦੇ ਰਹੇ ਕਿ ਆਪਦੇ ਹਲਕਿਆਂ 'ਚ ਪੋਸਟਰ ਲਾਓ, ਤੁਹਾਨੂੰ ਐਮਐਲਏ ਦੀ ਟਿਕਟ ਦੇਵਾਂਗੇ। ਉਹ ਵਿਚਾਰੇ ਜਿਹੜਾ ਕਹਿੰਦੇ ਹੁੰਦੇ ਆ ਘਰ ਦਾ ਰਿਣੀ ਚੁਣੀ, ਉਹਨਾਂ ਨੇ ਹਲਕਿਆਂ ਦੇ ਵਿੱਚ ਪੋਸਟਰ ਲਾਏ, ਬਾਅਦ ਦੇ ਵਿੱਚ ਟਿਕਟਾਂ ਦਿੱਤੀਆਂ ਅਕਾਲੀ ਦਲ ਚੋਂ ਲਿਆ ਕੇ ਕਰਪਟ ਬੰਦਿਆਂ ਨੂੰ, ਕਾਂਗਰਸ ਚੋਂ ਲਿਆ ਕੇ ਬੰਦਿਆਂ ਨੂੰ, ਤੇ ਟਿਕਟਾਂ ਕਿਹਨਾਂ ਨੂੰ ਦਿੱਤੀਆਂ? ਜਿਹੜੇ ਅਕਾਲੀ ਸੀ, ਕਾਂਗਰਸੀ ਸੀ। ਉਹ ਵਿਚਾਰੇ ਉਦੋਂ ਰਹਿ ਗਏ, ਉਦੋਂ ਉਹਨਾਂ ਦਾ ਮੋਢਾ ਥਾਪੜਿਆ ਕਿ ਤੁਸੀਂ ਮਿਹਨਤ ਕਰੋ, ਆਉਣ ਵਾਲੀ ਲੋਕ ਸਭਾ ਜਦੋਂ ਆਈ ਉਦੋਂ ਆ ਤੁਹਾਡਾ ਨੰਬਰ ਲੱਗੂਗਾ। ਉਹ ਵਿਚਾਰੇ ਫੇਰ ਪੋਸਟਰ ਤੇ ਪੋਸਟਰ, ਫਲੈਕਸਾਂ ਤੇ ਫਲੈਕਸਾਂ, ਤੇ ਹੁਣ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਊ ਇਹ ਤਾਂ ਪਰਮਿੰਦਰ ਆਪਾਂ ਨੂੰ ਕੋਲੇ ਜਾ ਕੇ ਹੀ ਪਤਾ ਲੱਗੂਗਾ। ਮੈਨੂੰ ਲੱਗਦਾ ਇਹ ਤਾਂ ਉਹ ਬੇਸ਼ਰਮ ਜੇ ਹੋ ਗਏ ਨਾ, ਸਰਕਾਰ ਦੇ 3 ਕੁ ਸਾਲ ਰਹਿ ਗਏ। ਜਿਵੇਂ ਇਹਨਾਂ ਦਾ ਇੱਕ MLA ਆ, ਉਹਨੂੰ ਕਿਸੇ MLA ਨੇ, ਸਾਥੀ ਨੇ ਪੁੱਛਿਆ ਸੀ ਉਸ ਦਿਨ ਕਿ ਤੁਸੀਂ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਵਿੱਚ ਜੇ aam aadmi party ਦੀ ਸਰਕਾਰ ਬਣਦੀ ਹੈ ਤਾਂ ਡਿਪਟੀ CM ਹੈ ਜਿਹੜਾ ਉਹ ਅਸੀਂ ਸ਼ਡਿਊਲ ਕਾਸਟ ਰਿਜ਼ਰਵ ਕੈਟਾਗਰੀ ਦੇ ਵਿੱਚੋਂ ਲਵਾਂਗੇ ਤੇ ਇਹ ਕਿਸੇ SC ਭਾਈਚਾਰੇ ਦੇ ਸਾਥੀ ਨੂੰ ਜਿਹੜਾ ਅਸੀਂ ਡਿਪਟੀ ਮੁੱਖ ਮੰਤਰੀ ਬਣਾਵਾਂਗੇ। ਤਾਂ ਉੱਥੇ ਉਹ ਇੱਕ MLA ਸੀ ਇਹਨਾਂ ਦਾ ਬਿਲਾਸਪੁਰ, ਮਨਜੀਤ ਬਿਲਾਸਪੁਰ, ਇੰਨੀ ਕੁ ਜ਼ਿਆਦਾ ਮਤਲਬ ਕਿ ਡਰਦੇ ਨੇ ਨਾ ਅੰਦਰੋਂ ਵੀ ਤੁਸੀਂ MLA ਤੁਹਾਨੂੰ ਲੋਕਾਂ ਨੇ ਬਣਾਇਆ, ਦੋ ਵਾਰੀ ਬਣਾਤਾ ਯਾਰ, ਨਾ ਬਣੋਗੇ ਤੀਜੀ ਵਾਰ ਕੀ ਫਰਕ ਪੈ ਜਾਊਗਾ, ਇੱਥੇ ਸਦਾ ਰਹਿਣ ਵਾਸਤੇ ਤਾਂ ਨਹੀਂ ਆਏ। ਉਹ ਡਰਦਾ ਬਸ ਇਹੀ ਕਹੀ ਜਾਂਦਾ ਵੀ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਰਹਿਣਗੇ। ਦੇਖੋ ਪਹਿਲੀ ਗੱਲ ਤਾਂ MLA ਬਣੇ ਵੀ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਰਹਿਣਗੇ ਮੈਂ ਮੰਤਰੀ ਹਾਂ, ਮੈਂ ਮੰਤਰੀ। ਹੁਣ ਕਿਸੇ MLA ਜਿਹੜਾ MP ਦੀ ਟਿਕਟ ਦੀ ਲਾਈਨ ਦੇ ਵਿੱਚ ਸੀਗਾ ਨਾ, ਅੱਜ ਜਾ ਕੇ ਉਹਦੇ ਕੋਲੇ ਮਾਈਕ ਕਰਕੇ ਤੁਸੀਂ ਪੁੱਛ ਲਿਓ, ਉਹ ਵੀ ਐਂ ਕਹਿਣਗੇ ਵੀ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਰਹਿਣਗੇ ਮੈਂ MP ਹਾਂ ਬਸ। ਮਤਲਬ ਉਹ ਚਾਪਲੂਸੀ ਦੀ ਹੱਦ ਜਿਹੜੀ ਹੈ ਇਹਨਾਂ ਨੇ ਟੱਪਤੀ। ਇਹ ਤਾਂ ਜਮਾਂ ਹੀ ਉਹ ਰੁੱਸਣ ਰਸਾਉਣ ਵਾਲਾ ਦਾ ਸਿਸਟਮ ਹੀ ਬੰਦ ਕਰਤਾ। ਅਕਾਲੀਆਂ ਦੇ ਬੰਦੇ ਵੀ ਰੁੱਸ ਜਾਂਦੇ ਸੀ, ਕਾਂਗਰਸ ਦੇ ਬੰਦੇ ਵੀ ਰੁੱਸ ਜਾਂਦੇ ਸੀ ਜਦੋਂ ਕੋਈ ਟਿਕਟਾਂ ਟੁਕਟਾਂ ਦੀ ਗੱਲ ਹੁੰਦੀ ਸੀ। ਝਾੜੂ ਵਾਲੇ ਤਾਂ ਹੁਣ ਫਿਰ ਉਹ ਇਹ ਹੋ ਗਏ ਵੀ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਹੈ, ਮੈਂ ਵੀ ਕਹਿ ਦਿੰਦਾ ਵੀ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਹੈ, ਇਹਨਾਂ ਦਾ ਤਾਂ ਉਹ ਹਾਲਾਤ ਆ, ਜੇ ਤੁਸੀਂ ਪੁੱਛ ਵੀ ਲਿਆ ਕਹਿਣਗੇ ਜਿੰਨਾ ਚਿਰ CM ਸਾਹਿਬ ਮੁੱਖ ਮੰਤਰੀ ਹੈ ਆਪਾਂ MP ਆ ਬਸ।
ਤੇ ਕੀ ਲੱਗਦਾ ਜਿਹੜਾ ਮੁੰਡਾ ਫਰੀਦਕੋਟ ਤੋਂ ਅਮਰ ਸੀਗਾ, ਉਹਦਾ ਨਾਂ ਉਮਰੀਆਣਾ ਅਰਸ਼, ਅਰਸ਼, ਉਹਨੇ ਬੜਾ ਸਾਈਕਲ ਤੇ ਪ੍ਰਚਾਰ ਕੀਤਾ, ਹੁਣ ਵੀ ਉਹਨੂੰ ਲੋਕ ਸਭਾ ਇੰਚਾਰਜ ਲਾਇਆ ਗਿਆ ਸੀ, ਤੇ ਹੁਣ ਕੀ ਲੱਗਦਾ ਨਾਲ ਤੁਰਨਗੇ ਸਾਰੇ ਇਹ?
ਅਰਸ਼, ਅੱਜ ਮੈਨੂੰ ਲੱਗਦਾ ਵੀ ਉਹਨੇ ਸਾਈਕਲ ਸੂਕਲ ਜਾਂ ਤਾਂ ਚੱਕ ਕੇ ਨਹਿਰ 'ਚ ਸਿੱਟਤਾ ਹੋਣਾ। ਉਹ ਪਹਿਲਾਂ ਹੀ ਸਿੱਟਤਾ ਸੀ ਉਹਨੇ ਜਦੋਂ MLA ਦੇ ਵੇਲੇ ਉਹਨੂੰ ਲੈ ਕੇ ਆਏ ਸੀ। ਮੇਰੀ ਵੀ ਕਿਸੇ ਹੋਰ ਮਾਧਿਅਮ ਰਾਹੀਂ ਉਹਦੇ ਨਾਲ ਗੱਲ ਹੁੰਦੀ ਰਹੀ। ਉਹ ਕਹਿੰਦਾ ਜੀ ਮੈਂ ਪਿੰਡ ਪਿੰਡ ਜਾ ਕੇ ਪ੍ਰਚਾਰ ਕੀਤਾ ਹੈ ਕਿ ਆਮ ਲੋਕ, ਆਮ ਲੋਕ, ਆਮ ਲੋਕ, ਕਿਸੇ ਆਮ ਮਜ਼ਦੂਰ ਦੇ ਮੁੰਡੇ ਨੂੰ, ਆਮ ਕਿਸਾਨ ਦੇ ਮੁੰਡੇ ਨੂੰ ਵੀ ਜਿਹੜੀ ਪਾਰਟੀ ਟਿਕਟ ਦੇਊਗੀ ਮੈਂ ਉਹਦੇ ਨਾਲ ਸਹਿਮਤ ਹੋਊਂਗਾ। ਅਸਲ ਦੇ ਵਿੱਚ ਉਹਦੇ ਮਨ ਦੇ ਵਿੱਚ ਸੀਗਾ ਕਿ ਮੈਂ ਮਲੋਟ ਤੋਂ ਟਿਕਟ ਲੈ ਲੂੰਗਾ। ਮਲੋਟ ਤੋਂ ਚੱਕ ਕੇ ਡਾਕਟਰ ਬਲਜੀਤ ਕੌਰ ਉਹਨਾਂ ਨੂੰ ਟਿਕਟ ਦੇਤੀ। ਉਹਨਾਂ ਦੇ ਪਿਤਾ ਜੀ ਪਹਿਲਾਂ MP ਰਹੇ ਆ ਤੇ ਉਹਦੇ ਉਦੋਂ ਚਾਅ ਅਧੂਰੇ ਰਹਿ ਗਏ। ਉਦੋਂ ਬਾਅਦ ਉਹਨੂੰ ਲੋਕ ਸਭਾ ਇੰਚਾਰਜ ਲਾਤਾ।
ਤੇ ਲੋਕ ਸਭਾ ਇੰਚਾਰਜ ਲਾ ਕੇ ਤਾਂ ਵੱਡਾ ਲੱਡੂ ਫੁੱਟਣ ਲੱਗ ਜਾਂਦਾ ਵੀ ਹੁਣ ਫਰੀਦਕੋਟ ਤੋਂ ਮੇਰਾ ਨੰਬਰ ਲੱਗ ਜੂ, ਮੈਂ ਬਹੁਤ ਸਾਈਕਲ ਘੁਮਾਇਆ। ਤੇ ਅੱਜ ਉਹਨੂੰ ਪਤਾ ਲੱਗ ਗਿਆ ਹੋਣਾ ਵੀ ਤੇਰੇ ਸਾਈਕਲ ਘੁਮਾਏ ਦਾ ਕੋਈ ਮੁੱਲ ਨਹੀਂ। ਹੁਣ ਇਹ Aam Aadmi Party Aam Aadmi Party ਨਹੀਂ ਰਹੀ, ਇਹ ਤਾਂ ਮੁਰਗੀ ਭਾਲਦੇ ਆ ਕੋਈ ਵੱਡੇ ਪੈਸਿਆਂ ਵਾਲੀ ਹੋਵੇ ਜਿਹੜੀ ਚੰਗੇ ਪੈਸੇ ਲਾ ਦੇ, ਇਹਨਾਂ ਨੂੰ ਕੋਈ ਦੁੱਕੀ ਲਾਉਣੀ ਨਾ ਪਵੇ, ਉਹ ਇਲੈਕਸ਼ਨ ਆਪਣੇ ਦਮ ਤੇ ਲੜ ਲੇ। ਪਾਰਟੀ ਦਾ ਇਕੱਲਾ ਚੋਣ ਨਿਸ਼ਾਨ ਮਿਲਦਾ, ਪਾਰਟੀ ਦੀ ਇਕੱਲੀ ਟਿਕਟ ਮਿਲਦੀ ਹੈ। ਅੱਜ ਜੇ ਮੌਕਾ ਲੱਗਿਆ ਤੁਹਾਨੂੰ ਜਾਣ ਦਾ, ਤੁਸੀਂ ਪੁੱਛ ਲਿਓ, ਅਰਸ਼ ਵਰਗਿਆਂ ਦਾ ਹਾਲ ਬੁਰਾ ਹਾਲ ਹੀ ਹੋਣਾ। ਉਹਨਾਂ ਨੇ ਆ ਸਾਈਕਲ ਸੁੰਕਲ ਜੇ ਚਲਾ ਕੇ ਮਾਰੇ ਹੋਣਗੇ ਕਿ ਕਿੱਥੇ ਫਸ ਗਏ। ਟਿਕਟਾਂ ਟੁਕਟਾਂ ਬਹੁਤ ਦੂਰ ਦੀ ਗੱਲ ਆ। ਜਿਹੜੇ ਲੋਕ ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹੀ ਜਾਣਾ, ਕਹਿਣਾ ਚਾਹੁੰਦਾ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਕਿਸੇ ਆਮ ਕਾਂਗਰਸ ਜਾਂ ਅਕਾਲੀ ਦਲ ਕਿਸੇ ਆਮ ਘਰ ਦੇ ਧੀ ਪੁੱਤ ਨੂੰ ਟਿਕਟ ਦੇ ਦੇਣ, ਕਿਸੇ ਆਮ ਕਿਸਾਨ ਦੇ ਪੁੱਤ ਨੂੰ ਟਿਕਟ ਦੇ ਦੇਣ, ਕਿਸੇ ਮਜ਼ਦੂਰ ਦੇ ਪੁੱਤ ਨੂੰ ਟਿਕਟ ਦੇ ਦੇਣ ਤਾਂ ਦੇ ਦੇਣ। ਜੇ ਕੋਈ ਬੰਦਾ Aam Aadmi Party ਤੋਂ ਆਸ ਲਈ ਬੈਠਾ ਹੈ ਕਿ ਮੈਂ 2-4 ਕਿੱਲਿਆਂ ਵਾਲਾ ਜ਼ਿਮੀਂਦਾਰ ਜਾਂ ਮੈਂ ਕਿ ਮਜ਼ਦੂਰ ਦਾ ਮੁੰਡਾ ਕਦੇ ਟਿਕਟ ਲੈ ਲੂੰਗਾ, ਇਹ ਕਦੇ ਵੀ ਨਹੀਂ ਹੋ ਸਕਦਾ। ਹੁਣ ਤਾਂ ਇਹ ਮਤਲਬ ਕਿ ਉਧਰੋਂ ਲਿਆਉਣ ਲੱਗ ਗਏ ਜਿਹੜੇ ਜਿਨ੍ਹਾਂ ਨੇ 2 ਨੰਬਰ ਦਾ ਪੈਸਾ ਕਮਾ ਕੇ ਨਾ ਵੱਡੇ ਵੱਡੇ ਮਤਲਬ ਮਹਿਲ ਖੜੇ ਕੀਤੇ, ਰਿਜ਼ੋਰਟ ਖੜੇ ਕੀਤੇ, ਜਿਨ੍ਹਾਂ ਕੋਲ ਜਮ੍ਹਾਂ ਪੂੰਜੀ ਪੂਰੀ ਤਕੜੀ ਹੈ, ਉਹਨਾਂ ਨੂੰ ਟਿਕਟਾਂ ਦੇਣੀਆਂ। ਉਹ ਆਸ ਛੱਡ ਦੇਣ, ਆਸ ਛੱਡ ਕੇ ਬਾਅਦ ਜਿਹੜੇ 2-2.5 ਸਾਲ ਰਹਿੰਦੇ ਆ ਉਹ ਟਪਾ ਲੈਣ, ਤੇ ਨਹੀਂ ਤਾਂ ਉਹਨਾਂ ਦਾ ਅਰਸ਼ ਵਾਲਾ ਹਾਲ ਹੀ ਹੋਣਾ, ਸਾਈਕਲ ਉਹਨਾਂ ਨੂੰ ਨਹਿਰ 'ਚ ਹੀ ਸੁੱਟਣੇ ਪੈਣਗੇ।